ਆਹ ਕੋ ਪੱਖਾ, ਪੁਰਾਤਨ ਪੱਖਾ, ਇੱਥੋਂ ਹਿਲਾਓ, ਚੱਲ ਪਿਆ ਨਾ।
ਕਰੀ ਸੱਚੇ ਪਾਤਸ਼ਾਹ, ਮਾੜਾ ਟਾਈਮ ਕਦੇ ਆਵੇ ਨਾ ਪੰਜਾਬ ਤੇ।
ਲਓ ਜੀ, ਤੁਹਾਡਾ ਬਲੌਗ 'ਚ ਸਵਾਗਤ ਹੈ Kohinoor Singh Vlogs 'ਚ। ਮੈਂ ਚੱਲਿਆ ਅੰਮ੍ਰਿਤਸਰ ਆਪਣੇ Song ਦੀ ਰਿਕਾਰਡਿੰਗ ਲਈ। ਤੇ ਦੇਖੋ ਇਸ ਟਾਈਮ ਵੱਜੇ ਨੇ ਨੌ ਉੱਨੀ ਸਵੇਰ ਦੇ ਏ ਐਮ। ਤੇ ਉੱਥੇ ਜਾ ਕੇ ਤੁਹਾਨੂੰ ਮੈਂ ਦੱਸਦਾ ਹਾਂ, ਸਾਨੂੰ ਲੱਗ ਜਾਣੇ ਤਿੰਨ ਚਾਰ ਘੰਟੇ ਜੇ ਟ੍ਰੈਫਿਕ ਸਾਨੂੰ ਨਾ ਮਿਲਿਆ ਰਸਤੇ ਤਾਂ। ਠੀਕ ਹੈ, ਬਾਕੀ ਦੇਖਦੇ ਹਾਂ। ਪੰਜ ਪਿਆਰੇ ਜਾ ਰਹੇ ਨੇ, ਨਗਰ ਕੀਰਤਨ ਜਾ ਰਿਹਾ ਕਿਤੇ। ਇਹ ਮੈਨੂੰ ਲੱਗਦਾ ਹੈ ਸ਼੍ਰੀ ਅਨੰਦਪੁਰ ਸਾਹਿਬ ਹੀ ਜਾਂਦੇ ਪਏ ਆ। ਪਾਲਕੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਟੋਲ ਪਲਾਜ਼ੇ ਤੇ ਹੈ, ਥੋੜ੍ਹੀ ਦੇਰ 'ਚ ਜਲੰਧਰ ਪਹੁੰਚਣਾ ਹੈ। ਅਸੀਂ ਆ ਗਏ ਹਵੇਲੀ 'ਚ। ਹਾਂ, ਦੇਖੋ ਇਹ ਅੰਮ੍ਰਿਤਸਰ ਦੇ ਕੋਲ ਹੈ ਜਿਹੜੀ ਹਵੇਲੀ। ਆਹ ਕੋ ਪੱਖਾ, ਪੁਰਾਤਨ ਪੱਖਾ, ਇੱਥੋਂ ਹਿਲਾਓ, ਚੱਲ ਪਿਆ ਨਾ। ਹਵਾ ਦੇ ਰਿਹਾ ਬੜੀ ਵਧੀਆ, ਰੱਸੀ ਖਿੱਚ ਕੇ ਚੱਲਦਾ। ਦਰਜੀ ਕੱਪੜੇ ਸੀ ਰਿਹਾ। ਰੇਲ ਗੱਡੀ।
ਸਕੂਲ ਬੱਚੇ ਪੜ੍ਹਾਈ ਕਰਦੇ ਆ। ਕੁਛ ਸ਼ਰਾਰਤੀ ਬੱਚੇ ਜਿਹਨਾਂ ਨੂੰ ਮੁਰਗਾ ਬਣਾਇਆ। ਇਧਰ ਮੈਡਮਾਂ, ਕਲਾਸ।
ਜਮਾਂ ਸਹੀ ਗੱਲ, ਕੋਈ ਗੱਲ ਦਾ ਪਰਲੇ ਨਹੀਂ ਆ, ਪਰ ਪੈਸੇ ਯਾਰ ਹੁਣ ਇੰਨੇ ਹੈ ਨਹੀਂ, ਤਾਂ ਕਰਾ ਲੈਂਦੇ ਇੱਕੀ ਸੌ ਰੁਪਇਆ ਕਹਿੰਦਾ।
ਲੱਜਣ ਸੱਜਣ ਸਿੰਘ, ਗੱਜਣ ਸਿੰਘ। ਆਹ ਦੇਖੋ, ਪੰਜਾਬੀ ਸੂਟ ਦੇ ਵਿੱਚ ਬਹੁਤ ਵਧੀਆ। ਨਲਕਾ, ਉਹ ਦੇਖੋ ਮੰਜੀ। ਭਾਂਡੇ ਦੇਖੋ ਕਿੰਨੇ ਸੋਹਣੇ। ਉਹ ਦੇਖੋ ਭਾਂਡੇ, ਗੜਬੀ ਕਹਿੰਦੇ ਨੂੰ ਮਧਾਣੀ ਹਨਾ। ਉਹ ਦੇਖੋ ਉੱਪਰ ਛੱਤ ਤੇ ਖੜੀ, ਐਨ ਪਿੰਡ ਬਣਾਇਆ ਪਿਆ ਪੂਰਾ। ਇੱਧਰ ਬਾਬਾ ਖੜਿਆ ਇੱਕ, ਚਰਖਾ ਚਰਖਾ ਕੱਤਦੇ ਆ। ਹਾਂਜੀ ਬਾਬਾ ਜੀ, ਠੀਕ ਹੈ? ਥੋੜਾ ਸਾਈਡ ਤੇ ਹੋਇਓ। ਇੱਧਰ ਖਾਣ ਪੀਣ ਦਾ ਸਮਾਨ ਆ ਸਾਰਾ, ਖਾਣਾ ਪੀਣਾ ਜੋ ਵੀ ਹੈ। ਆਹ ਦੇਖੋ, ਦੱਸੋ ਵੀ ਕੀ ਖਾਣਾ ਤੁਸੀਂ? ਕਚੋਰੀ, ਕੁਲਚਾ, ਪੀਜ਼ਾ, ਟਿੱਕੀ, ਆਹ ਸਭ ਕੁਝ ਹੈ। ਮੈਂ ਕੁਝ ਨਹੀਂ ਖਾਣਾ ਕਿਉਂਕਿ ਮੈਂ ਜਾ ਕੇ ਹਜੇ ਸਟੂਡੀਓ 'ਚ ਗਾਣਾ ਹੈ, ਮੇਰੀ ਰਿਕਾਰਡਿੰਗ ਹੈ, ਇਸ ਲਈ ਮੈਂ ਕੁਝ ਨਹੀਂ ਖਾ ਸਕਦਾ। ਹੜ੍ਹ ਪੀੜਤਾਂ ਲਈ ਯੋਗਦਾਨ। ਦੱਸੋ ਸਾਡੀ ਗੱਡੀ ਕਿੱਥੇ ਖੜੀ? ਉਹ ਖੜੀ।
ਉਹ ਖੜੀ ਸਾਡੀ ਗੱਡੀ ਆ, ਦੇਖੋ ਢੋਲੀ ਢੋਲ ਵਜਾਉਂਦਾ ਹੋਇਆ। ਅਤੇ ਇੱਕ ਮਰਸੀਡੀਜ਼ ਵੀ ਖੜੀ ਹੈ। ਮਰਸੀਡੀਜ਼ ਦੇ ਨਾਲ ਸਾਡੀ ਖਤਰਨਾਕ ਟਾਟਾ ਪੰਚ ਖੜੀ ਹੈ। ਚਲੋ ਹੁਣ ਚੱਲਦੇ ਆ ਸਟੂਡੀਓ।
ਰਿਕਾਰਡਿੰਗ ਸ਼ੁਰੂ ਕਰ ਲਈ ਫਿਰ ਆਪਾਂ। ਰਿਕਾਰਡਿੰਗ 'ਚ ਸਾਡੇ ਭਾਜੀ ਬੈਠੇ ਨੇ ਜਿਹਨਾਂ ਨੇ ਹੱਥ ਚੱਕਿਆ, ਨਿਸ਼ਾਨ ਹੰਸ ਜੀ, ਇਹਨਾਂ ਨੇ ਲਿਖਿਆ ਗਾਣਾ ਤੇ ਮਿਊਜ਼ਿਕ ਕਰਦੇ ਪਏ। ਥੋੜ੍ਹਾ ਜਿਹਾ ਇੱਕ ਲਾਈਨ ਤੁਹਾਨੂੰ ਮੈਂ ਸੁਣਾ ਦਿੰਦਾ, ਜ਼ਿਆਦਾ ਸੁਣਾ ਨਹੀਂ ਸਕਦਾ, ਠੀਕ ਹੈ, ਸੁਣੋ।
ਕਰੀ ਸੱਚੇ ਪਾਤਸ਼ਾਹ, ਮਾੜਾ ਟਾਈਮ ਕਦੇ ਆਵੇ ਨਾ ਪੰਜਾਬ ਤੇ। ਮਿਹਰ ਕਰੀ ਸੱਚੇ ਪਾਤਸ਼ਾਹ, ਮਾੜਾ ਟਾਈਮ ਕਦੇ ਆਵੇ ਨਾ ਪੰਜਾਬ ਤੇ। ਮਿਹਰ ਕਰੀ ਸੱਚੇ ਪਾਤਸ਼ਾਹ, ਮਾੜਾ ਟਾਈਮ ਕਦੇ ਆਵੇ ਨਾ ਪੰਜਾਬ ਤੇ।
ਲਓ ਜੀ, ਰਿਕਾਰਡਿੰਗ ਹੋ ਰਹੀ ਹੈ।
ਅਗਲਾ ਦਿਨ ਹੋ ਚੁੱਕਿਆ ਹੈ ਅੰਮ੍ਰਿਤਸਰ ਦੇ ਵਿੱਚ। ਕੱਲ੍ਹ ਮੇਰਾ Song ਜਿਹੜਾ ਪੰਜਾਬ ਰਿਕਾਰਡ ਹੋ ਚੁੱਕਿਆ। ਹੁਣ ਮੈਂ ਕਰਨ ਲੱਗਿਆ ਬ੍ਰੇਕਫਾਸਟ, ਬਰਗਰ ਸਵੇਰੇ ਸਵੇਰੇ। ਇਹ ਹੈਲਥ ਕੇਅਰ ਬਰਗਰ ਹੈ, ਸਪੈਸ਼ਲ ਬਰਗਰ ਹੈ ਤੇ ਇਹਦੇ ਵਿੱਚ ਸਾਰਾ ਕੁਝ ਹੈਲਦੀ ਹੈ। ਇਹ 'ਚ ਹਾਂ ਵੈਜੀਟੇਰੀਅਨ ਹੀ ਹੈ ਸਾਰਾ, ਚੀਜ਼ ਲੱਗਿਆ ਬਸ ਇੱਕ ਇਹ ਹੈਲਦੀ ਹੈ। ਬਾਕੀ ਦੇਖਦੇ ਹਾਂ ਖਾ ਕੇ ਕਿੱਦਾਂ ਦਾ ਹੈ। ਲਓ ਜੀ, ਲੰਗਰ ਛਕੋ।
This is too homemade.
ਇਹ ਹਰਗੁਣ ਜੀ ਦੇ ਘਰੇ ਅਸੀਂ ਖਾ ਰਹੇ ਹਾਂ। ਇਹਨਾਂ ਦੇ ਮੰਮਾ ਜੀ ਨੇ ਬਣਾਇਆ ਹੈ, ਬਹੁਤ ਟੇਸਟੀ। ਫੇਵਰੇਟ ਸਾਡੀਆਂ ਭਿੰਡੀਆਂ, ਰਾਜਮਾ, ਦਹੀਂ, ਪ੍ਰਸ਼ਾਦਾ ਤੇ ਸੈਲਡ। ਓਕੇ, ਫਾਈਨਲੀ ਮੈਂ ਘਰੇ ਪਹੁੰਚ ਚੁੱਕਿਆ ਹਾਂ ਅੰਮ੍ਰਿਤਸਰ ਰਿਕਾਰਡਿੰਗ ਕਰਕੇ ਆਪਣਾ ਜਿਹੜਾ ਵੀ ਹੈ ਧਾਰਮਿਕ Song Punjab. ਘਰੇ ਹੁਣ ਪੁੱਜ ਗਿਆ ਹਾਂ ਤੇ Kohinoor Singh ਕਰਨ ਲੱਗਿਆ ਰਿਆਜ਼ ਤਬਲੇ ਦਾ। ਤੇ ਹੁਣ ਇੱਥੇ ਵਲੋਗ ਦੀ ਸਮਾਪਤੀ ਹੈ। ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਓ। ਸਬਸਕ੍ਰਾਈਬ ਕੀਤੇ ਬਗੈਰ ਨਾ ਦੇਖਿਆ ਕਰੋ, ਠੀਕ ਹੈ। ਮੇਰੇ ਸਾਰੇ ਸਟੂਡੈਂਟਸ ਜਿੰਨੇ ਦੇਖ ਰਹੇ ਹੈ ਤੇ ਮੇਰੇ ਫਰੈਂਡਸ, ਦੋਸਤ, ਮਿੱਤਰ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਓਕੇ ਜੀ, ਬਾਏ ਬਾਏ।